ਆਪਾਂ ਨੇ ਚੰਡੀਗੜ੍ਹ ਜਾਣਾ, ਆਪਣੀ ਉੱਚਾ ਵਾ ਧੂੜਾ ਵਾ।
ਲਾਈਵ।
ਨਹੀਂ, ਚੰਡੀਗੜ੍ਹ ਨਹੀਂ ਵਾ।
ਗਿੱਲਾ ਤੋਂ ਆਉਂਦਾ ਪਿਆ ਹਨਾ?
ਹੂੰ।
ਗਿੱਲਾ ਪਾਰ ਕਰ ਗਿਆ ਪਾਣੀ।
ਨਿੱਕੇ ਨੂੰ ਫੋਨ ਲਾਉਣਾ ਦੂਜੇ ਫੋਨ ਤੋਂ।
ਹੈਂ?
ਨਿੱਕੇ ਦਾ ਨੰਬਰ ਹੈਗਾ ਵਾ ਦੂਜੇ ਫੋਨ ਤੋਂ ਲਾਉਣਾ ਪਾਣੀ
ਦੋਸਤੋ, ਦੇਖੋ ਪਾਣੀ ਗਿੱਲਾ ਪਾਰ ਕਰ ਗਿਆ।
ਆ ਲੈਣ ਹੁੰਦੇ।
ਡੇਰਾ ਸਿੱਧ ਵੱਲ ਨੂੰ ਪਾਣੀ ਆ ਰਿਹਾ।
ਨਹੀਂ, ਸਾਡੇ ਨਹੀਂ ਚੜਨਾ।
ਰਾਤ ਦੀ ਵੀਡੀਓ ਦਿਖਾ ਰਹੇ ਹਾਂ।
ਇਹਨੇ ਮਾਰ ਚੰਡੀਗੜ੍ਹ ਨੂੰ ਕਰਨੀ।
ਗਿੱਲਾਂ ਨੂੰ ਤੇ ਆਹ ਪੁਲ ਪਾਰ ਕਰ ਕਰ ਗਿਆ।
ਮੀਂਹ ਦਾ ਪਾਣੀ ਵਾਈ ਵਾਈ ਉਛਲੀ ਹੋਊਗੀ ਤਾਂ।
ਹਾਂ, ਆਹ ਦੇਖੋ ਦੋਸਤੋ।
ਪਾਣੀ ਪਾਣੀ ਆ, ਮੈਂ ਜੁੱਤੀ ਆ ਪਾ ਕੇ ਪੈਰ ਪਏ ਉਹਦੇ ਤੱਕ ਚੈੱਕ।
ਹਾਂ। ਗਿੱਲਾਂ ਦੇ ਆਹ ਕਿਹੜਾ ਨਵਾਂ ਪੁਲ ਬਣਦਾ ਪਿਆ, ਉੱਥੋਂ ਪਾਣੀ ਜਾ ਰਿਹਾ ਇੱਧਰ ਤੋਂ ਖੱਤਿਆਂ ਨੂੰ।
ਆ ਫੋਨ ਦੀ ਲਾਈਟ।
ਤੇ ਕੀ ਹੈ?
ਮੇਰੇ ਜੁੱਤੀ ਗਿੱਲੀ ਹੋਈ।
ਕੀ ਗੱਲ?
ਇਧਰ ਦੇ ਕਿੱਥੇ ਤੱਕ ਪਾਣੀ ਆਉਂਦਾ।
ਪਾਣੀ ਆਵੇ ਥੋੜਾ ਜਿਹਾ।
ਗਾੜੀ ਵੱਧਦਾ ਪਿਆ ਪਾਣੀ ਨਾ।
ਵੱਧਦਾ ਪਿਆ ਦੋਸਤੋ। ਆਹ ਦੇਖੋ ਪਾਣੀ ਮੇਰੇ ਗਿੱਟਿਆਂ ਤੱਕ, ਇੱਥੋਂ ਤੱਕ ਆ ਗਿਆ। ਇੱਥੋਂ ਤੱਕ ਪਾਣੀ ਆ ਗਿਆ। ਬਹੁਤ ਤੇਜ਼ ਪਾਣੀ, ਪਾਣੀ ਪੂਰੀ ਪਾਣੀ ਪੂਰੀ ਸਪੀਡ 'ਚ, ਪਾਣੀ ਪੂਰੀ ਸਪੀਡ 'ਚ ਆ। ਹੈਂ ਦੋਸਤੋ, ਤੁਹਾਨੂੰ ਲਾਈਵ ਦਿਖਾ ਰਿਹਾ ਆ ਪੁਲ ਸਾਹਮਣੇ ਤੁਹਾਨੂੰ ਸ਼ਾਇਦ ਦਿਖਦਾ ਹੋਵੇ।
ਐਨ ਬੰਦਾ ਭੱਜ ਗਿਆ ਹੁੰਦਾ।
ਆਹ ਦੇਖੋ ਪੁਲ ਤੇ ਗਿੱਲਾਂ ਦਾ ਪਾਣੀ ਦੇਖੋ, ਪਾਣੀ ਦੇ ਵਹਾਅ ਗਿੱਲਾਂ ਤੋਂ। ਦੋਸਤੋ ਦੇਖੋ ਪਾਣੀ ਦੇਖੋ, ਗਿੱਲਾਂ ਤੋਂ ਡੇਰੇ ਵੱਲ ਨੂੰ, ਗਿੱਲਾਂ ਤੋਂ ਡੇਰਾ ਸੈਦਾਂ ਵੱਲ ਨੂੰ ਪਾਣੀ ਫੁੱਲ ਵਾ, ਪਾਣੀ ਆ ਫੁੱਲ ਪਾਣੀ, ਫੁੱਲ ਪਾਣੀ ਵੱਧਦਾ ਪਿਆ। ਦੇਖੋ ਪੈਲੀਆਂ ਨੂੰ ਪਾਣੀ ਜਾਂਦਾ ਪਿਆ ਡੇਰੇ ਵੱਲ ਨੂੰ, ਸ਼ਹਿਰ ਵੱਲ ਨੂੰ, ਸੁਲਤਾਨਪੁਰ ਸ਼ਹਿਰ ਵੱਲ ਨੂੰ, ਚੰਡੀਗੜ੍ਹ ਬਸਤੀ ਵੱਲ ਨੂੰ ਪਾਣੀ ਆ ਰਿਹਾ।
ਕਈ ਫੜਾ ਜਾਓ।